ਦੇ ਜ਼ਿਲ੍ਹੇ ਦੇ ਵਿੱਚ ਜਿੰਨੇ ਡਾਕਟਰ ਹੈਗੇ ਨੇ ਉਹਨਾਂ ਦੀ ਮਾਸ ਵੈਕਸੀਨੇਸ਼ਨ ਔਰ ਸਟੈਲਾਈਜ਼ੇਸ਼ਨ ਕੀਤਾ ਜਾਵੇ ਅੰਡਰ ਦਾ ABC ਪ੍ਰੋਗਰਾਮ ਐਨੀਮਲ ਬਰਥ ਕੰਟਰੋਲ ਹੋਗਾ ਔਰ ਜੇਤੀ ਹੀ ਇਥੇ ਇੱਕ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ ਸਟਾਰਟ ਕੀਤਾ ਜਾਏਗਾ ਹੋਣ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਹੈ ਪੰਜਾਬ ਦੇ ਵਿੱਚ ਉਹ ਵੀ ਹੈਲਥੀ ਬਟ ਹੈਲਥਲਿਸਟਸ ਸਾਹਿਬ ਦੀ ਗਾਈਡਲਾਈਨਸ ਦੇ ਅਕੋਰਡਿੰਗ ਔਰ ਗਵਰਨਮੈਂਟ ਦੀ ਗਾਈਡਲਾਈਨਸ ਦੇ ਅਕੋਰਡਿੰਗ ਅਸੀਂ ਜਿਹੜੇ ਜਿੰਨੇ ਵੀ ਸਾਡੇ ਆਮ ਆਦਮੀ ਕਹੇਗੇ ਉੱਥੇ ਵੈਕਸੀਨੇਸ਼ਨ ਸਟਾਰਟ ਕੀਤੀ ਗਈ ਹੈ ਸਾਡੇ ਜ਼ਿਲ੍ਹੇ ਦੇ ਵਿੱਚ 20 ਆਮ ਆਦਮੀ ਕਲੀਨਿਕ ਨੇ ਦਾ ਮਾਡਰਨ ਕਲੀਨਿਕ ਹੈਗਾ ਔਰ ਐਟੀ ਰੈਬੀਸ ਵੈਕਸਿਨ दैट इज ਡਿਸਟ੍ਰਿਕਟ ਹਸਪੀਟਲ ਜਿੱਥੇ ਕਿ 24x7 ਅਵੇਲੇਬਿਲਿਟੀ ਵੀ ਹੈਗੀ ਹੈ ਔਰ ਵੈਕਸੀਨੇਸ਼ਨ ਵੀ ਕਿਆ ਜਾਂਦਾ ਹੈ ਕੋਈ ਵੀ ਵਾਈਲ ਜਾਨਵਰ ਕੋਈ ਵੀ ਵਾਈਲ ਐਨੀਮਲ ਜਿਹਦੇ ਵਿੱਚ ਕਿ ਕੁੱਤਾ, ਬਿੱਲੀ, ਬੰਦਰ, ਅ ਕਲੈਰੀ, ਮੇਵਲਾ ਕੋਈ ਵੀ ਜਾਨਵਰ ਜੇਕਰ ਤੁਹਾਨੂੰ ਕੱਟਦਾ ਹੈ ਟਾਈਮਲੀ ਜਿੰਨੀ ਜਲਦੀ ਹੋ ਸਕਦਾ ਤੁਸੀਂ ਆਪਣੇ ਨੇਰਲੀ ਹੈਲਥ ਫੈਸਿਲਿਟੀ ਵੱਚਾਓ ਔਰ ਉੱਥੇ ਜਾ ਕੇ ਆਪਣੀ ਪ੍ਰੋਪਰ ਵੈਕਿਨੇਸ਼ਨ ਕਰਵਾਓ ਕਿ ਜੋ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਹੈ ਇੰਟਰਸੈਕਟਰਲ ਮੀਟਿੰਗ ਜੋ ਸਾਡੀਆਂ ਹੁੰਦੀਆਂ ਨੇ ਉਹਦੇ ਵਿੱਚ ਅਸੀਂ ਕਿ ਪ੍ਰਪੋਜ਼ਲ ਰੱਖਿਆ ਸੀਗਾ ਕਿ ਜੋ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਜਿੰਨੇ ਡੌਗਸ ਹੈਗੇ ਨੇ ਉਹਨਾਂ ਦੀ ਮਾਸ ਵੈਕਸੀਨੇਸ਼ਨ ਔਰ ਸਟਰਲਾਈਜੇਸ਼ਨ ਕੀਤੀ ਜਾਵੇ ਅੰダー ਦਾ এবিসি ਪ੍ਰੋਗਰਾਮ ਐਨੀਮਲ ਵਰਕ ਕਰਪੋਰਰ ਮੀਟਿੰਗ ਹੋ ਚੁੱਕੀ ਹੈ ਸਾਡੇ ਕੋਲ ਇੱਕ ਪ੍ਰਪੋਜ਼ਲ ਹੋ ਚੁੱਕਿਆ ਲੇਕਿਨ ਇੱਕ ਦੁਬਾਰਾ ਕਨਫਰਮੇਸ਼ਨ ਲਈ ਮੀਟਿੰਗ ਹੋਣੀ ਹੈ ਕਿਉਂਕਿ ਇੰਟਰਸੈਕਟਰਲ ਮੀਟਿੰਗ ਹੁੰਦੀ ਹੈ ਜਿਹਦੇ ਵਿੱਚ ਕਿ ਮਲਟੀਪਲ ਸੈਕਟਰ ਜਿਹੜੇ ਇਨਵੋਲ ਹੁੰਦੇ ਨੇ ਔਰ ਐਨ ਜੀਓਜ਼ ਇਨਵੋਲ ਹੁੰਦੇ ਨੇ ਸੋ ਮੀਟਿੰਗ ਅਸੀਂ ਡੀਸੀ ਲਾਈਕ ਅਮਲ ਦੇ ਵਿੱਚ ਲਿਆਂਦਾ ਜਾਏਗਾ ਔਰ ਚੇਤੀ ਹੀ ਇਥੇ ਇੱਕ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ ਸਟਾਰਟ ਕੀਤਾ ਜਾਏਗਾ। ਇਹ ਤਾਂ ਜਿਲੇ ਦੇ ਵਿੱਚ ਕਿਲੇ ਡੌਗ ਬਾਈਟ ਦੇ ਕੇਸ ਰਾਤ ਨੂੰ ਜੇ ਕੰਪੈਰੀਟਿਵਲੀ ਲਾਸਟ ਇਅਰ ਔਰ ਇਸ ਸਾਲ ਲਾਸਟ ਇਅਰ ਜੋ ਸੀ ਜੀ 2024 ਦੇ ਵਿੱਚ ਆਪਨੇ ਬੁਲੇ ਅਬਾਊਟ 7000 400 ਸਮਥਿੰਗ ਲਿਖ ਚਾਹਾਂ ਤਿਆਰ ਆਪਾਂ ਮਨ ਕੇ ਚੱਲਦੇ ਹਾਂ 7000 ਕੇ ਸੀ ਇਹ ਸਾਡੇ ਕੋਲੇ ਹੁਣ ਜਿਹੜੇ ਕੇਸ ਰਿਪੋਰਟ ਹੋਏ ਨੇ 3000 ਦੇ ਕਰੀਬ ਜਿਹੜੇ ਹੈਗੇ ਨੇ ਸਾਡੇ ਕੋਲੇ ਡੌਗ ਬਾਈਟ ਦੇ ਕੇਸ ਔਰ ਜੋ 500 ਕੇਸ ਜਿਹੜੇ ਨੇ ਪੈਟ ਡੌਗਸ ਦੇ ਨੇ ਔਰ Street off. <laughs> ਦੇਖੋ ਗੌਰਮੈਟ ਦਾ ਕੁਛਕਾਰ ਬੰਨ ਤਾਂ ਇਫਨੇ ਵੈਕਸੀਨੇਸ਼ਨ ਦੀ ਫੈਸਿਲਿਟੀ ਕਿਤੇ ਦਿੱਖ ਨਹੀਂ ਰਹੀ ਹੈ ਡਿਪਾਰਟਮੈਂਟ ਨੂੰ ਦੇਖੋ ਸਾਰੇ ਜ਼ਿਲ੍ਹੇ ਦੇ ਵਿੱਚ ਸਾਰੇ 24 ਪੰਜਾਬ ਗਵਰਨਮੈਂਟ ਦਾ ਇੱਕ ਪ੍ਰੋਜੈਕਟ ਹੈ ਜਬ ਅੰਡਰ ਦਾ ਗਾਈਡਲਾਈਨ ਡਿਸਟ੍ਰਿਕਟ ਹਸਪੀਟਲ ਐਸ ਪੀ ਐਚ ਸੀ ਐਸ ਸੀ ਪੀ ਐਸ ਸੀ ਲੈਵਲ ਤੇ ਸਾਡੇ ਕੋਲੇ ਸਭ ਜਗ੍ਹਾ ਤੇ ਜੋ ਐਂਟੀ ਰੈਬੀਜ਼ ਵੈਕਸੀਨ ਔਰ ਸੀਰਮ ਦੀ ਜਿਹੜੀ ਪ੍ਰੋਵੀਜ਼ਨ ਹੈਗੀ ਹੈ ਔਰ ਹੁਣ ਜਿਹੜੇ ਸਾਡੇ ਆਮ ਆਦਿ ਕਲੀਨਿਕ ਦੇ ਪੰਜਾਬ ਦੇ ਵਿੱਚ ਉਹ ਵੀ ਹੈਲਥੀ ਬਟ ਹੈਲਥਲਿਸਟ ਸਾਹਿਬ ਦੀ ਗਾਈਡਲਾਈਨਸ ਦੇ अकॉर्डिंग और गवर्नमेंट की गाइडलाइन के अकॉर्डिंग असं जे जिन्हें भी साइड आम आदमी क्लीनिक है उ वैक्सीनेशन स्टार्ट की गई है साडे जिले के दे भी आम आदमी क्लीनिक ने जिते कि एंटी रेबीज वैक्सीन जी स्टार्ट हो चुकी है और लोग इस चीज़ का फैसिलिटी का फायदा ले रहे हैं मॉडल क्लीनिक है फॉर एंटी रेबीज वैक्सीन दैट इज डिस्ट्रिक्ट हॉस्पिटल जिथे कि ट्वेंटी फोर इंटू सैवन अवेलेबिलिटी होंगी हैगी है वैक्सीनेशन की ਔਰ ਮੰਡੀ ਕੁਟਿੰਗ ਕਰਦੀ ਹੈ ਮੈਂ ਬੇਚੇ ਕਿੰਨੇ ਕੇਸ ਐਸੇ ਐ ਜਿਹੜੇ ਕਲੇਮ ਪਾਸ ਕਰਦੇ ਆ ਤੇ ਦਰ ਨੋਟ ਕਰੋ ਅ ਵੀ ਤੋਂ 25 ਕੇਸ ਜਿਹੜੇ ਹੈਗੇ ਨੇ ਫਾਈਲ ਜਿਹੜੀਆਂ ਮੂਵ ਹੋਈਆਂ ਨੇ ਇਸ ਤਰ੍ਹਾਂ ਕੇ ਖਮਾਨੋ ਤੋਂ ਸਰਹੱਦ ਤੋਂ ਜਿਹੜੀਆਂ ਪੱਸੀ ਪਠਾਰਾ ਤੋਂ ਏਰੀਆਸ ਜਿਹੜੇ ਹੈਗੇ ਨੇ ਅਸੀਂ ਫਾਈਲ ਜਿਹੜੀਆਂ ਹੈਗੀਆਂ ਡੀਸੀ ਸਾਹਿਬ ਨੂੰ ਇਸ ਲਈ ਕਲੇਮ ਲਈ ਭੇਜੀ ਇਹ ਲੋਕ ਦਾ ਚਾੜਪੂੜ ਲਈ ਬਹੁਤ ਚੱਲ ਜਾਂਦੀ ਹੈ ਨਹੀਂ ਨਹੀਂ ਦੇਖੋ ਮੈਂ ਤੁਹਾਨੂੰ ਸਭ ਨੂੰ ਮੇਰੀ ਅਪੀਲ ਹੈ ਜੇ ਸਾਰੀ ਜੋ ਸਾਡੇ ਆਪ ਜਨਤਾ ਹੈ ਸਭ ਨੂੰ ਮੇਰੀ ਅਪੀਲ ਹੈ ਕਿ ਜੇਕਰ ਦੇਖੋ ਜਾਨਵਰਾਂ ਨੇ ਹਰ ਚੀਜ਼ ਦਾ ਹੱਲ ਹੁੰਦਾ ਹੈ ਜੇਕਰ ਰੇਬੀਜ਼ 100% ਫੈਟਲ ਹੈ ਤਾਂ 100% ਪ੍ਰੀਵੈਂਟੇਬਲ ਹੈ ਇਸ ਦੀ ਰੋਕਥਾਮ ਇਸ ਦੀ ਅਚੀ ਵੈਕਸੀਨੇਸ਼ਨ ਆਲ ਕੰਪਲੀਟ ਵੈਕਸੀਨੇਸ਼ਨ ਆਲ ਕੰਪਲੀਟ ਟਰੀਟਮੈਂਟ ਆ ਇਸ ਨੂੰ ਰੋਕਿਆ ਜਾਂਦਾ ਹੈ ਕੋਈ ਵੀ ਵਾਈਲ ਜਾਨਵਰ ਕੋਈ ਵੀ ਵਾਈਲ ਐਨੀਮਲ ਜਿਹਦੇ ਵਿੱਚ ਕਿ ਕੁੱਤਾ ਬਿੱਲੀ ਬੰਦਰ ਅ ਗੈਲਰੀ ਨੇਵਲਾ ਕੋਈ ਵੀ ਜਾਨਵਰ ਜੇਕਰ ਤੁਹਾਨੂੰ ਕੱਟਦਾ ਟਾਈਮ ਲੀਮਟ ਕਿੰਨੀ ਜਲਦੀ ਹੋ ਸਕਦਾ ਤੁਸੀਂ ਆਪਣੇ ਨੇਰਲੀ ਹੈਲਥ ਫੈਸਿਲਿਟੀ ਵੱਜ ਜਾਓ ਔਰ ਉੱਥੇ ਜਾ ਕੇ ਆਪਣੀ ਪ੍ਰੋਪਰ ਵੈਕਸੀਨੇਸ਼ਨ ਕਰਵਾਓ ਬਿਲਕੁਲ ਕਿਸੇ ਚਾਰਕੂਕਚੜੀ ਪੈਣਾ ਹੈਗਾ ਕਿਸੇ ਬਾਬੇ ਦੇ ਚੱਕਰ ਚ ਨਹੀਂ ਪੈਣਾਗਾ ਕੋਈ ਮਿਰਚਾ ਨਹੀਂ ਲਗਾਉਣੀ ਹੈਗੀਆ ਇੱਕ ਚੀਜ਼ ਹੈ ਜਦੋਂ ਵਾਈਟ ਹੋ ਗਈ ਇੱਕ ਚੀਜ਼ ਜੋ ਸਭ ਤੋਂ ਪਹਿਲਾਂ ਕਰ ਲਈਏ ਸਭ ਤੋਂ ਪਹਿਲਾਂ ਆਪਣੇ ਵੂਂਡ ਨੂੰ ਆਪਣੇ ਜ਼ਖਮ ਨੂੰ 15 ਮਿੰਟ ਵਾਸਤੇ ਧੋ ਲੋ ਸਾਫਨ ਨਾਲ ਤੇ ਪਾਣੀ ਨਾਲ 50 ਟੂ 60% ਕਵਰੇਜ ਉੱਥੇ ਹੋ ਜਾਂਦੀ ਤੁਸੀਂ ਆਪਣੇ ਜ਼ਖਮ ਨੂੰ ਜਦੋਂ ਵਾਈਟ ਹੋ ਗਈ ਹੈ 15 ਤੋਂ 20 ਮਿੰਟ ਵਾਸਤੇ ਚੰਗੇ ਤਰੀਕੇ ਨਾਲ ਵਾਸ਼ ਕਰ ਲੋਗੇ ਤਾਂ ਖਤਰਾ ਉੱਥੇ ਟਲ ਜਾਂਦਾ ਉਸ ਤੋਂ ਬਾਦ ਨਾਲ ਦੀ ਨਾਲ ਜਿੰਨੀ ਜਲਦੀ ਹੋ ਸਕਦਾ ਹੈ ਆਪਣੇ ਨੀਅਰ ਬਾਈ ਨੇਰਲੇ ਆਪਣੇ ਹੈਲਥ ਫੈਸਿਲਿਟੀ ਚ ਜਾਓ ਜਿੱਥੇ ਕਿ ਤੁਸੀਂ ਆਪਣੇ ਪ੍ਰੋਪਰ ਵੈਕਸੀਨੇਸ਼ਨ ਕਰਵਾਓ ਆਪਣਾ ਕਾਰਡ ਬਣਵਾਓ ਔਰ ਚਾਰ ਟੀਕੇ ਲਗਵਾਉਣੇ ਜ਼ਰੂਰੀ ਹੈ ਵਿੱਚੋਂ ਦੇ ਇਚੜਨਾ ਹੁੰਦਾ ਟ੍ਰੀਟਮੈਂਟ ਵਿੱਚੋਂ ਵੈਕਸੀਨੇਸ਼ਨ ਨਹੀਂ ਸਟੱੜਨੀ ਹੁੰਦੀ 0 3 7 21 অর 20 ਡੇ ਚਾਰ ਟੀਕੇ ਲੱਗਦੇ ਨੇ ਚਾਰੋਂ ਟੀਕੇ ਕੰਪਲੀਟ ਕਰਾਉਣੇ ਬਿਲਕੁਲ ਜ਼ਰੂਰੀ ਹੈ ਅੱਜ ਆਪ ਜੀ ਨੂੰ ਸਾਰਿਆਂ ਨੂੰ ਇੱਕ ਜੋ ਨਵੀਂ ਸਕੀਮ ਸਾਡੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਸਿੰਘ ਵੱਲੋਂ ਲਾਂਚ ਕੀਤੀ ਗਈ ਹੈ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੂੰਗੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਜਿਹੜੇ ਕੋਈ ਵੀ ਜਦੋਂ ਜਾਨਵਰ ਕੱਟ ਜਾਂਦਾ ਹੈ ਡੌਗ ਬਾਈਟ ਜਾਂ ਕੋਈ ਹੋਰ ਵੀ ਐਨੀਮਲ ਦੇ ਕੱਟਣ ਬਾਅਦ ਜੋ ਅਸੀਂ ਟੀਕੇ ਲਗਵਾਨਨੇ ਆ ਉਹ ਸਾਨੂੰ ਜਿਹੜੇ ਹੈਗੇ ਸਰਕਾਰੀ ਹਸਪਤਾਲ ਜਿੱਦੇ ਚ ਅਸੀਂ ਜਾ ਕੇ ਲਗਵਾਨਨੇ ਆ ਜਿਸ ਤਰ੍ਹਾਂ ਕਿ ਸੀਏਸੀ ਹੋ ਗਿਆ ਐਸਡੀਐਚ ਹੋ ਗਿਆ ਤੇ ਡਿਸਟ੍ਰਿਕਟ ਹਸਪੀਟਲ ਹੋ ਗਿਆ ਉੱਥੇ ਜਾ ਕੇ ਸਾਨੂੰ ਲਗਵਾਨਨੇ ਪੈਂਦੇ ਆ ਜੋ ਹੁਣ ਇਹ ਸਕੀਮ ਦੇ ਅਧੀਨ ਅਸੀਂ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਹੈ ਜਿਵੇਂ ਮੇਰੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ 'ਚ ਵੀ ਆਮ ਆਦਮੀ ਕਲੀਨਿਕ ਹੈ ਉਹਨਾਂ ਦੇ ਵਿੱਚ ਜਿਹੜੇ ਟੀਕੇ ਆ ਸਭ ਜਗ੍ਹਾ ਉਪਲਬਧ ਆ ਤੇ ਕੋਈ ਵੀ ਜਿਹੜਾ ਹੈਗਾ ਵਿਅਕਤੀ ਜੇ ਕਿਸੇ ਨੂੰ ਕਿਸੇ ਐਨੀਮਲ ਬਾਈਟ ਹੋ ਜਾਂਦੀ ਹੈ ਤਾਂ ਨੇੜੇ ਦੇ ਆਮ ਆਦਮੀ ਕਲੀਨਿਕ 'ਚ ਜਾ ਕੇ ਇਸ ਦੀਆਂ ਜਿਹੜੀਆਂ 4 ਡੋਜ਼ਿਸ ਆ ਉਹ ਲਗਵਾਨੀਆਂ ਜ਼ਰੂਰੀ ਹੁੰਦੀਆਂ ਹਨ ਉੱਥੇ ਜਾ ਕੇ ਲਗਵਾ ਸਕਦਾ ਜੋ ਇਹਦੀਆਂ ਡੋਜ਼ਿਸ ਹਨ ਉਹ ਜਿਵੇਂ ਪਹਿਲੇ ਦਿਨ ਹੋ ਗਿਆ 0 ਦਿਨ ਹੋ ਗਿਆ ਤੀਜੇ ਦਿਨ ਸੱਤਵੇਂ ਦਿਨ ਤੇ 28ਵੇਂ ਦਿਨ ਲਗਵਾਨੀਆਂ ਜਿਹੜੀਆਂ ਚਾਰ ਇਹ ਡੋਜ਼ਿਸ ਜ਼ਰੂਰੀ ਹੁੰਦੀਆਂ ਜੋ ਕਿ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਮੁਹੱਈਆ ਕਰਾਈਆਂ ਜਾਂਦੀਆਂ ਹਨ ਸੋ ਮੈਂ ਆਪ ਜੀ ਨੂੰ ਸਾਰਿਆਂ ਨੂੰ ਦੱਸਣਾ ਚਾਹੂਗੀ ਕਿ ਇੱਕ ਇਹ ਵੈਕਸੀਨੇਸ਼ਨ ਨਾਲ ਜਿਹਨੂੰ ਅਸੀਂ ਐਂਟੀ ਰੈਬੀਜ਼ ਵੈਕਸੀਨ ਯਾਨੀ ਆ ਇਹ ਲਗਵਾਨ ਨਾਲ ਜੇ ਕੋਈ ਵੀ ਐਨੀਮਲ ਕੱਟ ਜਾਂਦਾ ਤਾਂ ਜਿਹੜਾ ਹੈਗਾ ਅਸੀਂ ਰੇਬੀਜ਼ ਵਾਰੀ ਵਰਗੀ ਬਿਮਾਰੀ ਜਿਹੜੀ ਕਿ 100% ਫੈਟਲ ਹੁੰਦੀ ਹੈ ਜਿਸ ਦਾ ਕਿ ਕੋਈ ਇਲਾਜ ਨਹੀਂ ਹੁੰਦਾ ਉਸ ਤੋਂ ਬਚ ਸਕਦੇ ਆ ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜੇ ਤੁਹਾਨੂੰ ਕਦੇ ਵੀ ਕੋਈ ਐਨੀਮਲ ਬਾਈਟ ਹੋ ਜਾਂਦੀ ਹੈ ਕਿਉਂਕਿ ਪਿੰਡਾਂ ਦੇ ਵਿੱਚ ਕਈ ਵਾਰੀ ਜਿਹੜੇ ਹੈਗੇ ਆ ਮੰਕੀਜ਼ ਡੌਗ ਸਾਰੇ ਫਿਰਦੇ ਰਹਿੰਦੇ ਆ ਜਾਨਵਰ ਕਈ ਵਾਰੀ ਕੋਈ ਕੱਟ ਜਾਂਦਾ ਤਾਂ ਇਹ ਜਿਹੜੇ ਟੀਕੇ ਜ਼ਰੂਰ ਲਗਵਾਓ ਤਾਂ ਕਿ ਅਸੀਂ ਜਿਹੜੀ ਰੇਬੀਜ਼ ਵਰਗੀ ਬਿਮਾਰੀ ਤੋਂ ਬਚ ਸਕੀਏ ਤੇ ਨਾਲੇ ਨੇੜਲੇ ਕੇਂਦਰ ਕਿਉਂਕਿ ਸਰਕਾਰ ਨੇ ਤੁਹਾਨੂੰ ਬਹੁਤ ਹੀ ਨੇੜੇ ਤੁਹਾਡੇ ਘਰ ਦੇ ਨੇੜੇ ਹੀ ਇਸ ਵਾਰਾਂ ਜਿਹੜੀਆਂ ਮੁਹਈਆ ਕਰਾਈਆਂ ਜਾਂਦੀਆਂ ਤੋਂ ਸਾਰੇ ਜਣੇ ਇਸ ਦਾ ਲਾਭ ਜ਼ਰੂਰ ਲਓ ਥੈਂਕ ਯੂ ਡੌਗ ਬਾਈਟਸ ਜੀ ਜੀ ਮੈਂ ਆਪਣੇ ਹਸਪਤਾਲ ਜਿਵੇਂ ਫਤੇਗੜ ਸਾਹਿਬ بڑا ਹਸਪਤਾਲ ਹੈ ਦੀ ਗੱਲ ਕਰਾਂ ਤੇ 40 ਤੋਂ ਲੈ ਕੇ 50 ਤੱਕ ਡੇਲੀ ਜਿਹੜੇ ਸਾਡੇ ਡੌਗ ਬਾਈਟ ਦੇ ਕੇਸਿਸ ਆ ਰਹੇ ਆ